ਮਸਲਾ ਹੈ ਪੰਜਾਬ ਦਾ। ਕਾਂਗਰਸ ਪਾਰਟੀ ਨੇ ਕੱਲ੍ਹ ਅਕਾਲੀ ਦਲ ਨੇ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ ਹੈ। ਕਾਂਗਰਸ ਪਾਰਟੀ ਨੇ ਦੇਰ ਰਾਤ ਮਤਲਬ ਦੋ ਉਮੀਦਵਾਰਾਂ ਹੋਰਾਂ ਦਾ ਐਲਾਨ ਕੀਤਾ। ਪਹਿਲਾਂ ਛੇ ਐਲਾਨੇ ਸੀ, ਹੁਣ ਦੋ ਬੀਬੀਆਂ ਨੂੰ ਚੋਣ ਮੈਦਾਨ 'ਚ ਉਤਾਰਿਆ। ਬੀਬੀਆਂ ਨੂੰ ਪ੍ਰਤੀਨਿਧਤਾ ਦੇਣਾ ਇੱਕ ਚੰਗਾ ਕਦਮ ਹੈ। ਬੀਜੇਪੀ ਨੇ ਵੀ ਜਿਹੜੀ ਹੈ ਪੰਜਾਬ ਦੇ ਵਿੱਚ ਚਾਰ ਬੀਬੀਆਂ ਨੂੰ ਚੋਣ ਮੈਦਾਨ 'ਚ ਉਤਾਰਿਆ, ਇੱਕ ਅੱਛਾ ਕਦਮ ਹੈਗਾ। ਤੁਸੀਂ ਇਹ ਜਿਹੜੀਆਂ ਦੋ ਬੀਬੀਆਂ ਜਿਹੜੀਆਂ ਇਹਨੇ ਕਾਂਗਰਸ ਪਾਰਟੀ ਨੇ, ਇੱਕ ਜਾਮਨੀ ਗੋਮਰ ਤੇ ਦੂਜੀ ਜਿਹੜੀ ਅਮਰਜੀਤ ਸਾਹੋਕੇ, ਇਹਨਾਂ ਨੂੰ ਕਿਵੇਂ ਦੇਖਦੇ ਵੀ ਇਹ ਟੱਕਰ ਦੇਣ ਦੇ ਕਿੰਨਾ ਕੁ ਸਮਰੱਥ ਨੇ?
ਉਹ ਮੈਨੂੰ ਵੈਸੇ ਪਹਿਲਾਂ ਮੈਂ ਇਹ ਕਹਾਂਗਾ ਵੀ ਜਿਹੜੀ ਪੰਜਾਬ ਦੀ ਕਾਂਗਰਸ ਹੈ, ਜਿਵੇਂ ਸ਼ੁਰੂ 'ਚ ਤੁਸੀਂ ਕਿਹਾ ਸੀ ਵੀ ਕੌਣ ਇਹਨੂੰ ਜਿਹੜਾ ਇੰਡੀਆ ਗੱਠਜੋੜ ਨੂੰ, ਬਾਕੀ ਗੱਲਾਂ ਤਾਂ ਹੈਗੀਆਂ ਹੈਗੀਆਂ ਨੇ, ਮੈਨੂੰ ਤਾਂ ਲੱਗਦਾ ਪੰਜਾਬ ਦੀ ਕਾਂਗਰਸ ਨੇ ਵੀ ਇਹ ਫੈਸਲਾ ਕਰਿਆ ਹੋਇਆ ਹੈ ਵੀ ਇੰਡੀਆ ਗੱਠਜੋੜ ਸਫਲ ਨਹੀਂ ਬਹੁਤਾ ਹੋਣਾ ਚਾਹੀਦਾ। ਇੱਕ ਪਾਸਾ ਤਾਂ ਇਹ ਹੈ, ਦੂਜਾ ਪਾਸਾ ਇਹਦਾ ਹੋਰ ਵੀ ਕਹਿੰਦੇ ਨੇ, ਦੂਜਾ ਪਾਸਾ ਇੱਕ ਦੋਸ਼ ਲਾਉਂਦੇ ਨੇ।
ਹਾਂਜੀ,
ਉਹ ਦੋਸ਼ ਇਹ ਲਾਉਂਦੇ ਨੇ ਵੀ ਪੰਜਾਬ ਦੀ ਕਾਂਗਰਸ ਨੇ ਆਪ ਨਾਲ ਸਮਝੌਤਾ ਤਾਂ ਕਰਿਆ ਨਹੀਂ, ਪਰ ਅੰਦਰੋਂ ਅੰਦਰ ਹੀ ਇੰਨਾ ਕੁ ਹੋ ਗਿਆ ਵੀ ਕੁਛ ਸੀਟਾਂ ਤੁਸੀਂ ਜਿੱਤ ਜਾਓ ਯਾਰ, ਕੁਛ ਅਸੀਂ ਜਿੱਤ ਜਾਈਏ, ਬਾਕੀ ਨਾ ਲੈ ਜਾਣ ਕੋਈ ਉਹ ਕਿਤੇ ਕੈਂਡੀਡੇਟ। ਇਹ ਇਹ ਵੀ ਗੱਲ ਆ ਰਹੀ ਹੈ। ਹੁਣ ਫਰੀਦਕੋਟ ਦੇ ਵਿੱਚ ਜੇ ਅਸੀਂ ਫਰੀਦਕੋਟ ਦੀ ਸੀਟ ਦੇਖੀਏ, ਫਰੀਦਕੋਟ ਦੇ ਵਿੱਚ ਇਹਨਾਂ ਨੇ ਉਹ ਬੀਬੀ ਸਾਹੋਕੇ ਨੂੰ ਖੜਾ ਕਰਿਆ। ਬੀਬੀ ਸਾਹੋਕੇ ਬਹੁਤ
ਆਓ ਜ਼ਿਲ੍ਹਾ ਪਰਿਸ਼ਦ ਦੀ ਚੇਅਰ ਚੇਅਰਪਰਸਨ ਰਹੇ ਹੋ ਪਹਿਲਾਂ,
ਚੇਅਰਪਰਸਨ ਰਹੀ ਹੈ, ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਪਰਸਨ ਰਹੀ ਹੈ, ਐਕਟਿਵਿਸਟ ਹੈ ਇਹਨਾਂ ਦੀ, ਐਸੀ ਕੋਈ ਗੱਲ ਨਹੀਂ ਹੈ। ਪਰ ਜੇ ਅਸੀਂ ਉਹਨੂੰ ਆਖੀਏ ਵੀ ਉਹ ਕੋਈ ਬਹੁਤ ਵੱਡੀ ਕੱਦਾਵਰ, ਪਾਰਲੀਮੈਂਟ ਦੇ ਵਾਸਤੇ ਇੱਕ ਪੋਲੀਟੀਸ਼ੀਅਨ ਦਾ ਨਾ ਕੋਈ ਵੱਡਾ ਕਿਰਦਾਰ ਚਾਹੀਦਾ ਹੁੰਦਾ ਹੈ ਐਜ਼ ਏ ਪੋਲੀਟੀਕਲ ਲੀਡਰ, ਉਹ ਉਹਦਾ ਨਹੀਂ ਹੈ, ਇਹ ਇਹ 'ਚ ਕੋਈ ਦੋ ਰਾਏ ਨਹੀਂ ਹੈ। ਇਸੇ ਤਰ੍ਹਾਂ ਹੀ ਜਿਹੜੀ ਇਹ ਬੀਬੀ ਜਾਮਨੀ ਗੋਮਰ ਖੜੀ ਕਰੀ ਹੈ, ਇਹਦਾ ਵੀ ਕੋਈ ਹੁਸ਼ਿਆਰਪੁਰ ਦੇ ਵਿੱਚ
ਨਹੀਂ ਜਾਮਨੀ ਗੋਮਰ ਤਾਂ ਜਦੋਂ ਆਮ ਆਮ ਆਦਮੀ ਪਾਰਟੀ ਤੋਂ ਉਹਨੇ ਜਲੰਧਰ ਤੋਂ ਚੋਣ ਲੜੀ, ਉਹਨੇ ਦੋ ਲੱਖ ਤੇਰਾਂ ਹਜ਼ਾਰ ਵੋਟ ਲਈ ਸੀ ਜੀ।
ਨਹੀਂ ਨਹੀਂ ਉਹ ਮੈਂ ਹੋਰ ਦੱਸਣਾ, ਉਹ ਜਿਹੜੀ ਦੋ ਲੱਖ ਤੇਰਾਂ ਹਜ਼ਾਰ ਵੋਟ ਲਈ ਸੀ ਨਾ, ਉਹ ਪਾਰਟੀ ਦੇ ਤੌਰ ਤੇ ਉਹ ਉਸ ਨੂੰ ਵੋਟ ਪਈ ਸੀ, ਉਹਦਾ ਆਪਦਾ ਕੋਈ ਐਡਾ ਵੱਡਾ ਉਹ ਨਹੀਂ ਸੀ।
ਹਾਂ, ਹਾਂਜੀ,
ਆਪਾਂ ਇੱਕ ਗੱਲ ਮੰਨ ਕੇ ਜਿਹੜਾ ਚੱਲਣਾ ਹੈ ਉਹ ਇਹ ਹੈ ਕਿ ਇੱਕ ਵਿਅਕਤੀ ਕੈਂਡੀਡੇਟ ਦਾ, ਹੁਣ ਅੱਜ ਜਿਹੜਾ ਹੈ ਕਾਂਗਰਸ ਪਾਰਟੀ ਦਾ ਬਤੌਰ ਪਾਰਟੀ ਤਾਂ ਇਸੇ ਕਰਕੇ ਤਾਂ ਇਹ ਹੰਕਾਰ 'ਚ ਫਿਰਦੇ ਨੇ ਕਾਂਗਰਸ ਵਾਲੇ ਵੀ ਸਾਡੀ ਤਾਂ ਜਿੱਤੀ ਪਿਆ ਸੀ।
ਠੀਕ,
ਤਾਂ ਜਿਹੜਾ ਇਹ ਇਹ ਇਹਨਾਂ ਦੇ ਜਿਹੜੇ ਟੁੱਟ ਭੱਜ ਕਾਂਗਰਸ ਦੇ ਉੱਤੇ ਟਿਕਟਾਂ ਦਾ ਰੌਲਾ ਕਿਉਂ ਹੈ? ਤੁਸੀਂ ਦੇਖੋ ਬੀਜੇਪੀ 'ਚ ਉਹਨਾਂ ਰੌਲਾ ਨਹੀਂ, ਹਾਲਾਂਕਿ ਬੀਜੇਪੀ ਸਾਰੇ ਕਾਂਗਰਸੀਕਰਨ ਹੋਇਆ ਹੋਇਆ,
ਹਾਂਜੀ,
ਅਕਾਲੀਆਂ 'ਚ ਵੀ ਉਹਨਾਂ ਰੌਲਾ ਨਹੀਂ, ਰੌਲਾ ਹੈਗਾ ਪਰ ਉਹਨਾਂ ਨਹੀਂ ਹੈ ਜਿੰਨਾ ਰੌਲਾ ਕਾਂਗਰਸ ਦੇ ਵਿੱਚ। ਸਭ ਤੋਂ ਵੱਧ ਰੌਲਾ ਟਿਕਟਾਂ ਦਾ, ਵੀ ਆਹ ਕਿਉਂ ਦੇਤਾ, ਆਹ ਕਿਉਂ ਦੇਤਾ। ਤੁਸੀਂ ਕੋਈ ਟਿਕਟ ਲੈ ਲਓ, ਤੁਸੀਂ ਬਠਿੰਡੇ ਦੀ ਟਿਕਟ ਲੈ ਲਓ, ਉੱਥੇ ਰੌਲਾ, ਤੁਸੀਂ ਇਹ ਫਰੀਦਕੋਟ ਦੀ ਲੈ ਲਓ, ਤੁਸੀਂ ਪਟਿਆਲੇ ਦੀ ਲੈ ਲਓ, ਉੱਥੇ ਰੌਲਾ ਹੈ।
ਪਟਿਆਲੇ ਰੌਲਾ ਹੈ,
ਤੁਸੀਂ ਈਵਨ ਅੰਮ੍ਰਿਤਸਰ ਦੇ ਵਿੱਚ ਰੌਲਾ ਪਾਇਆ ਹੋਇਆ, ਜੇ ਕਹੀ ਤਾਂ ਜੋ ਮਰਜ਼ੀ ਜਾਣ ਇਹ, ਜਲੰਧਰ ਦੇ ਵਿੱਚ ਰੌਲਾ ਚੱਲ ਹੀ ਰਿਹਾ,
ਨਹੀਂ ਅੰਮ੍ਰਿਤਸਰ ਦੇ ਵਿੱਚ ਤਾਂ ਡਾਕਟਰ ਸਾਹਿਬ ਪਹਿਲਾਂ ਓਪੀ ਸੋਨੀ ਚਾਹੁੰਦੇ ਸੀਗੇ, ਫਿਰ ਉਹਨਾਂ ਵਿਡਰਾ ਕਰ ਲਿਆ। ਅੰਮ੍ਰਿਤਸਰ ਦੇ ਵਿੱਚ ਐ ਸੱਚ ਬੜਾ ਰੌਲਾ ਨਹੀਂ, ਰੌਲਾ ਤਾਂ ਜਲੰਧਰ 'ਚ ਪਿਆ, ਜਿੱਥੋਂ ਦੋ ਟਕਸਾਲੀ ਕਾਂਗਰਸੀ ਛੱਡ ਕੇ ਇੱਕ ਅਕਾਲੀ ਦਲ ਚਲ ਗਿਆ ਤੇ ਇੱਕ ਆਮ ਆਦਮੀ ਪਾਰਟੀ ਚਲ ਗਈ।
ਉਹ ਵਿਡਰਾ ਕਰ ਲਿਆ, ਪਰ ਬਹੁਤਾ ਨਹੀਂ। ਜਲੰਧਰ ਚ ਜਲੰਧਰ ਚ ਤਾਂ ਵੱਡਾ ਰੌਲਾ ਹੈ।
ਜਲੰਧਰ 'ਚ ਤਾਂ ਵੱਡਾ ਰੌਲਾ ਹੈ, ਪਟਿਆਲਾ, ਜਲੰਧਰ, ਚੰਡੀਗੜ੍ਹ। ਚੰਡੀਗੜ੍ਹ 'ਚ ਵੀ ਅਜੇ ਕਾਫੀ ਰੌਲਾ ਹੈ, ਅਜੇ ਉਹ ਸੈਟਲ ਨਹੀਂ ਹੋਇਆ। ਤੇ ਸੰਗਰੂਰ 'ਚ ਪਿਆ ਸੀ, ਉਹ ਸੈਟਲ ਹੋ ਗਿਆ। ਤੇ ਅੰਮ੍ਰਿਤਸਰ 'ਚ ਠੀਕ ਹੈ, ਸੋਨੀ ਨੇ ਆਪ ਹੀ ਨਾ ਕਰਤੀ, ਪਰ ਅਜੇ ਵੀ ਉਹਦੇ 'ਚ ਨਾ ਵਿੱਚ ਵਿਚਾਲਾ ਅੰਡਰ ਕਰੰਟਸ ਚੱਲ ਰਹੇ ਨੇ, ਮੈਂ ਕਾਫੀ ਸਟੱਡੀ ਕਰ। ਪਰ ਫਿਰ ਇਹਦੇ ਬਾਵਜੂਦ ਅੰਮ੍ਰਿਤਸਰ 'ਚ ਵੀ ਕੋਈ ਐਡੀ ਵੱਡੀ ਗੱਲ ਨਹੀਂ ਹੈ। ਈਵਨ ਮੈਂ ਤਾਂ ਕਹਾਂਗਾ ਪਟਿਆਲੇ ਦਾ ਰੌਲਾ ਵੀ ਅਲਟੀਮੇਟਲੀ ਸੈਟਲ ਹੋ ਜਾਣਾ ਹੈ, ਸੰਗਰੂਰ ਦਾ ਵੀ ਹੋ ਗਿਆ। ਚੰਨੀ ਸਾਹਿਬ ਵੀ ਕਾਫੀ ਤਰੀਕੇ ਦੇ ਨਾਲ ਚੱਲ ਰਹੇ ਨੇ। ਪਰ ਇੱਕ ਗੱਲ ਪੱਕੀ ਹੈ ਵੀ ਕਾਂਗਰਸ ਦੇ ਟਿਕਟਾਂ ਦੀ ਮਾਰੋ ਮਾਰ ਬਹੁਤ ਹੈ। ਉਹ ਇਸੇ ਕਰਕੇ ਹੈ ਕਿ ਸਾਡੀ ਜਿੱਤਣ ਦੀ ਸੰਭਾਵਨਾ ਹੈ। ਪਰ ਇੱਥੋਂ ਦੀ ਜਿਹੜੀ ਪਾਰਟੀ ਹੈ ਉਹ ਕੀ ਕਰ ਰਹੀ ਹੈ? ਉਹ ਇਹ ਹਾਲ ਕਰ ਰਹੀ ਹੈ ਜੰਮੂ ਸਾਹਿਬ, ਜਿਵੇਂ ਕੈਪਟਨ ਸਾਹਿਬ ਦੋ ਹਜ਼ਾਰ ਸੱਤ 'ਚ ਜਿੱਤੀ ਪਏ ਸੀਗੇ, ਦੋ ਹਜ਼ਾਰ ਬਾਰਾਂ 'ਚ ਵੀ ਜਿੱਤੀ ਪਏ ਸੀਗੇ। ਇੱਕ ਵਾਰੀ ਚੁਤਾਲੀ ਸੀਟਾਂ ਲਈਆਂ, ਇੱਕ ਵਾਰੀ ਛਿਆਲੀ ਲਈਆਂ। ਜਿਨ੍ਹਾਂ ਸੀਟਾਂ ਤੇ ਹਾਰੇ, ਆਦੇਸ਼ ਪ੍ਰਤਾਪ ਉਨਾਹਠ ਵੋਟਾਂ ਨਾਲ ਜਿੱਤੇ ਸੀਗੇ। ਤੇ ਕਿਤੇ ਕੋਈ ਆਹ ਲੂੰਬਾ ਜਿੱਤੀ ਸੀ ਸ਼ਤਰਾਣੇ ਤੋਂ ਸੱਤ ਸੌ ਤਰਵੰਜਾ ਵੋਟਾਂ ਨਾਲ, ਕਿਤੇ ਦੋ ਸੌ ਢਾਈ ਸੌ ਵੋਟ ਨਾਲ ਜਿੱਤਿਆ ਜਾ ਰਿਹਾ ਸੀ। ਉਹਨਾਂ ਨੇ ਆਪਦੇ ਕੈਂਡੀਡੇਟ ਆਪ ਹੀ ਹਰਾ ਦਿੱਤੇ। ਨਵਜੋਤ ਕੌਰ ਸਿੱਧੂ ਬੀਜੇਪੀ ਦੀ ਕੈਂਡੀਡੇਟ ਸੀ ਅੰਮ੍ਰਿਤਸਰ 'ਚ, ਉਹ ਜਿੱਤੀ, ਉਹਨੇ ਤੇਤੀ ਹਜ਼ਾਰ ਵੋਟ ਲਈ ਸੀ। ਇਹਨਾਂ ਦੀਆਂ ਦੋ ਬੀਬੀਆਂ ਦੂਜੇ ਪੈਰਲਲ ਖੜੀਆਂ ਹੋ ਗਈਆਂ, ਇੱਕ ਨੂੰ ਸਤਾਈ ਹਜ਼ਾਰ ਮਿਲੀ, ਇੱਕ ਨੂੰ ਅਠਾਈ ਹਜ਼ਾਰ। ਸੋ ਕਹਿ ਲਓ ਵੀ ਪਚਵੰਜਾ ਹਜ਼ਾਰ ਵੋਟ ਲੈ ਕੇ ਕਾਂਗਰਸ ਪਾਰਟੀ ਹਾਰ ਗਈ। ਸੋ ਇਹ ਹੁਣ ਵੀ ਇਹੀ ਕੁਛ ਕਰ ਰਹੇ ਨੇ, ਇਹ ਇੱਕ ਦੂਜੇ ਨੂੰ ਹਰਾਉਣ ਤੇ ਜ਼ਿਆਦਾ ਜ਼ੋਰ ਹੈ। ਇੱਕ ਮੈਂ ਪੋਜ਼ੀਟਿਵ ਗੱਲ ਕਹਾਂਗਾ, ਚਾਹੇ ਜੋ ਵੀ ਹੈ, ਮੈਨੂੰ ਪਹਿਲਾਂ ਇਹ ਉਮੀਦ ਨਹੀਂ ਸੀ, ਇਹ ਹੁਣ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਤੇ ਮੈਡਮ ਭੱਠਲ ਇਹ ਸਾਰੇ ਇਕੱਠੇ ਹੋ ਕੇ ਗਏ ਨੇ।
ਹਾਂਜੀ।
ਧੂਰੀ 'ਚ ਵੀ ਇਹਨਾਂ ਨੇ ਮਨਾਇਆ ਤੇ ਰਾਜਾ ਵੜਿੰਗ ਇੱਥੇ ਪਟਿਆਲੇ ਦੇ ਵਾਲਿਆਂ ਨੂੰ ਵੀ ਮਨਾਉਣ ਆਇਆ। ਮੈਨੂੰ ਇਹ ਲੱਗਦਾ ਹੁਣ ਉਹਨੇ ਐਫਰਟ ਸ਼ੁਰੂ ਕਰੀ ਹੋਈ ਹੈ ਇਹਨਾਂ ਨੂੰ ਮਨਾਉਣ ਦੀ, ਤੇ ਉਹ ਮਨਾਉਣ ਦੇ ਵਿੱਚ ਜੇ ਸਫਲ ਹੋ ਜਾਂਦੇ ਤਾਂ ਕਾਫੀ ਫਰਕ ਪਏਗਾ। ਸੰਗਰੂਰ ਵਾਲਿਆਂ ਤਾਂ ਹੋ ਹੀ ਗਏ ਉਹ। ਤੇ ਇਸ ਤਰੀਕੇ ਨਾਲ ਜੇ ਮੈਂ ਦੇਖਦਾ ਤਾਂ ਪੰਜਾਬ ਦੇ ਵਿੱਚ ਇੱਦਾਂ ਹੀ ਆਪ ਵਾਲਿਆਂ ਨੂੰ ਵੀ, ਆਪ ਵਾਲਿਆਂ ਕੋਲ ਤਾਂ ਕੈਂਡੀਡੇਟ ਨਹੀਂ ਸੀਗੇ, ਬੀਜੇਪੀ ਕੋਲ ਕੈਂਡੀ, ਬੀਜੇਪੀ ਦੀ ਜਿਹੜੀ ਇੰਟਰਨਲ ਹੈ ਇਹ ਠੀਕ ਹੈ, ਉਹ ਡਿਸਪਲਿਨ 'ਚ ਬੋਲਦੇ ਨਹੀਂ ਹੈਗੇ। ਬੀਜੇਪੀ ਕੋਲੇ ਪੰਜ ਸੱਤ ਆਪਦੇ ਕੱਦਾਵਰ ਨੇਤਾ ਹੈਗੇ ਸੀਗੇ ਜਿਹੜੇ ਆਪ ਚੋਣ ਲੜ ਸਕਦੇ ਸੀ। ਉਹ ਸਾਰਿਆਂ ਦੇ ਸਾਰਿਆਂ ਦੀ ਬਜਾਏ ਜਿਹੜੇ ਦੂਜੇ ਪਾਸੋਂ ਆਏ ਨੇ ਨਾ ਛਾਲਾਂ ਮਾਰ ਕੇ, ਟਿਕਟਾਂ ਉਹਨਾਂ ਨੂੰ ਦਿੱਤੀਆਂ। ਇੱਕ ਤਾਂ ਉਹਨਾਂ ਨੂੰ ਇਹ ਅਫਸੋਸ ਹੈ। ਦੂਜੇ ਪਰਿਵਾਰਵਾਦ ਆ, ਜਿਹੜਾ ਸੋਮ ਪ੍ਰਕਾਸ਼ ਦੀ ਪਤਨੀ ਨੂੰ ਟਿਕਟ ਦਿੱਤੀ ਹੈ, ਉਹ ਤਾਂ ਸਿੱਧਾ ਹੀ ਪਰਿਵਾਰਵਾਦ ਹੈ। ਸਾਂਪਲਾ ਸਾਹਿਬ ਨੇ ਤਾਂ ਸਾਨੂੰ ਪਤਾ ਹੀ ਹੈ, ਸਾਂਪਲਾ ਸਾਹਿਬ ਨੇ ਤਾਂ ਕੱਦ ਹੀ ਬਹੁਤ ਵੱਡਾ ਹੈ। ਐਡੇ ਵੱਡੇ ਲੀਡਰ ਨੂੰ ਤੁਸੀਂ ਇਗਨੋਰ ਕਰਕੇ ਕਿ ਸਿਰਫ ਉਹਨਾਂ ਦੀ ਵਾਈਫ ਹੋਣ ਕਰਕੇ ਤੁਸੀਂ, ਕਿਉਂਕਿ ਉਹ ਬਿਊਰੋਕਰੇਟ ਸੀਗੇ। ਸੋ ਬੀਜੇਪੀ 'ਚ ਕਾਫੀ ਜ਼ਿਆਦਾ ਅੰਦਰੋਂ ਅੰਦਰੀ ਅੰਡਰ ਕਰੰਟਸ ਦੇ ਵਿੱਚ ਕਾਫੀ ਰਿਜ਼ੈਂਟਮੈਂਟ ਹੈ ਕਿ ਅਸੀਂ ਕੀ ਕਰੀਏ। ਪਰ ਜਿੱਥੋਂ ਤੱਕ ਸਵਾਲ ਹੈ ਅਕਾਲੀਆਂ ਦਾ, ਅਕਾਲੀਆਂ 'ਚ ਮੈਨੂੰ ਲੱਗਦਾ ਵੀ ਇੰਨਾ ਬਹੁਤਾ ਰੌਲਾ ਨਹੀਂ। ਇੱਕ ਜੇ ਅਪਵਾਦ ਦੇਖੀਏ, ਵੱਡਾ ਅਪਵਾਦ ਤਾਂ ਮਲੂਕਾ ਸਾਹਿਬ ਵਾਲਾ ਹੀ ਹੋਇਆ, ਤੇ ਮਲੂਕਾ ਸਾਹਿਬ ਦੀ ਤਾਂ ਨੂੰਹ ਉੱਧਰ ਖੜ੍ਹੀ ਹੋ ਗਈ ਹੈ ਤੇ ਉਹਨਾਂ ਨੇ ਉਹ ਕਰ ਦੇਣਾ। ਬਾਕੀ ਸੀਟਾਂ ਦੇ ਉੱਤੇ ਕੋਈ ਇਸ ਤਰ੍ਹਾਂ ਦਾ ਅਜੇ ਨਹੀਂ ਹੈ। ਈਵਨ ਜਿਹੜੀ ਖਡੂਰ ਸਾਹਿਬ ਦੀ ਸੀਟ ਹੈ ਉਹੀ ਰਹਿੰਦੀ ਹੈ ਹੁਣ, ਉਹਦੇ ਉੱਤੇ ਵੀ ਮੈਨੂੰ ਲੱਗਦਾ ਨਹੀਂ ਕੋਈ ਬਹੁਤ ਵੱਡੀ ਕੋਈ ਗੱਲ ਹੋਏਗੀ ਤੇ ਇਹ ਠੀਕ ਠੀਕ ਹੀ ਰਹਿਣਾ ਇਹਨਾਂ ਦਾ, ਅਕਾਲੀਆਂ ਦਾ ਤਾਂ ਝਗੜੇ ਨਹੀਂ ਹੋਣੇ ਬਹੁਤੇ। ਜਿੱਤਦੇ ਕਿੰਨੇ ਕੁ ਨੇ, ਇੰਪਰੂਵ ਹੋਈ ਹੈ ਪੋਜੀਸ਼ਨ ਇਹਨਾਂ ਦੀ, ਇੱਕ ਅੱਧੀ ਸੀਟ ਜਿੱਤ ਵੀ ਸਕਦੇ ਨੇ, ਕੋਈ ਵੱਡੀ ਗੱਲ ਨਹੀਂ ਵੀ ਬਠਿੰਡਾ ਜਿੱਤ ਵੀ ਜਾਣ, ਕਿਉਂਕਿ ਉੱਥੇ ਕਾਂਗਰਸ ਦਾ ਕੈਂਡੀਡੇਟ ਵੀ ਕਮਜ਼ੋਰ ਹੈ ਤੇ ਬਾਕੀ ਕੈਂਡੀਡੇਟ ਵੀ ਉਹਦੇ ਕੱਦਾਵਰ ਨਹੀਂ ਹੈਗੇ। ਹਾਂਜੀ
ਡਾਕਟਰ ਸਾਹਿਬ, ਪੰਜਾਬ ਦੇ ਵਿੱਚ ਤਾਂ ਫਿਰ ਵੀ ਕਾਂਗਰਸ ਪਾਰਟੀ ਨੇ ਅੱਠ ਉਮੀਦਵਾਰ ਐਲਾਨ ਦਿੱਤੇ ਹੁਣ ਤੱਕ। ਹਰਿਆਣਾ ਸਾਡਾ ਗੁਆਂਢੀ ਹੈ, ਜਿੱਥੇ ਇਹਨਾਂ ਨੌ ਉਮੀਦਵਾਰ ਐਲਾਨਣੇ, ਇੱਕ ਤੇ ਇਹਨਾਂ ਦਾ ਸਮਝੌਤਾ ਹੋਇਆ ਆਮ ਆਦਮੀ ਪਾਰਟੀ ਨਾਲ, ਤੇ ਉੱਥੇ ਹਰਿਆਣਾ ਦੇ ਵਿੱਚ ਚੋਣ ਵੀ ਸਾਡੇ ਛੇਵੇਂ ਪੜਾਅ ਦੇ ਵਿੱਚ ਹੋਣੀ ਹੈ, ਪੰਜਾਬ 'ਚ ਸੱਤਵੇਂ ਪੜਾਅ 'ਚ।
ਜੀ ਜੀ ਹਾਂਜੀ ਹਾਂਜੀ
ਅਜੇ ਵੀ ਉੱਥੇ ਤੱਕ ਕਾਂਗਰਸ ਨੇ ਅਜੇ ਤੱਕ ਉਮੀਦਵਾਰ ਉੱਥੇ ਨਹੀਂ ਐਲਾਨਿਆ ਕੋਈ। ਇਹ ਸਾਰਾ ਨੂੰ ਕਿਵੇਂ ਦੇਖਦੇ ਹੋ ਇਸ ਵਰਤਾਰੇ ਨੂੰ?
ਦੇਖੋ, ਮੈਂ ਇਹਨੂੰ ਮੈਂ ਹੋਰ ਤਰ੍ਹਾਂ ਲੈਣਾ ਜੰਮੂ ਸਾਹਿਬ, ਥੋੜ੍ਹਾ ਜਿਹਾ ਸੱਚੀ ਗੱਲ ਤੁਹਾਨੂੰ ਦੱਸਾਂ, ਇਹਨੂੰ ਮੈਂ ਐਂ ਲੈਣਾ ਵੀ ਹਰਿਆਣੇ ਦੇ ਵਿੱਚ ਉਹ ਹਰ ਚੀਜ਼ ਨੂੰ ਆਇਰਨ ਆਊਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪੰਜਾਬ ਵਾਲੇ ਇਹ ਨਹੀਂ ਕਰ ਰਹੇ।
ਹਾਂਜੀ,
ਪੰਜਾਬ ਨੇ ਤਾਂ ਰੈਲੀਆਂ ਨਹੀਂ ਹੋ, ਹਰਿਆਣਾ 'ਚ ਸ਼ੈਲਜਾ ਆਪਣੀਆਂ ਰੈਲੀਆਂ ਕਰਦੀ ਰਹੀ, ਸੁਰਜੇਵਾਲਾ ਆਪਣੀਆਂ ਕਰਦਾ ਰਿਹਾ, ਤੇ ਆਪਣੇ ਇਹ ਜਿਹੜੇ ਸੀ ਇਹਨਾਂ ਦੇ ਪਹਿਲੇ ਸੀਐਮ ਹੁੱਡਾ ਸਾਹਿਬ, ਹਾਂ ਸਾਬਕਾ, ਉਹ ਆਪਣੀਆਂ ਕਰੀ ਜਾਂਦੇ ਸੀ, ਪਰ ਕਿਸੇ ਨੇ ਕੋਈ ਡਿਸਪਲਿਨ ਦਾ ਮਾਮਲਾ ਨਹੀਂ ਰੇਜ਼ ਕਰਿਆ।
ਹੁੱਡਾ, ਭੁਪਿੰਦਰ ਸਿੰਘ ਹੁੱਡਾ ਜਿਹੜੇ ਸਾਬਕਾ ਮੁੱਖ ਮੰਤਰੀ, ਉਹ ਕਰ ਕਰੀ ਜਾ ਰਹੇ ਆ।
ਇੱਥੇ ਤਾਂ ਨਾ ਕਿਸੇ ਨੇ ਰੈਲੀ ਕਰੀ, ਜਿਹੜਾ ਇੱਕ ਕਰਨ ਲੱਗਿਆ ਸੀ ਸਾਬਕਾ ਪ੍ਰਧਾਨ ਇਹਨਾਂ ਦਾ, ਉਹਦੇ ਉੱਤੇ ਡਿਸਪਲਿਨ ਦਾ ਮਾਮਲਾ ਰੇਜ਼ ਕਰਕੇ ਇਹਨਾਂ ਨੇ ਉਹ ਚਾਰ ਸ਼ੀਟਾਂ ਕਰ, ਨੋਟਿਸ ਜਾਰੀ ਕਰ, ਜਿਹੜੇ ਸਟੇਟ ਕਰ ਸਕਦੀ ਸੀ, ਜਿਹੜੇ ਸੈਂਟਰਲ ਨੇ ਕਰਨੇ ਸੀ ਉਹਨਾਂ ਨੇ ਨਹੀਂ ਕਰੇ, ਉਹ ਗੱਲ ਵੱਖਰੀ ਹੈ। ਸੋ ਮੈਨੂੰ ਐਂ ਲੱਗਦਾ ਵੀ ਹਰਿਆਣੇ ਦੀ ਕਾਂਗਰਸ ਜਿਹੜੀ ਹੈ, ਦੇਖੋ ਮੈਂ ਚਾਹੇ ਉਹ ਟਿਕਟਾਂ ਨਹੀਂ ਡਿਸਾਈਡ ਕਰ ਸਕੇ, ਮੈਨੂੰ ਐਂ ਲੱਗਦਾ ਵੀ ਹਰਿਆਣੇ ਦੀ ਕਾਂਗਰਸ ਪੰਜਾਬ ਦੀ ਕਾਂਗਰਸ ਨਾਲੋਂ ਬਿਹਤਰ ਤਰੀਕੇ ਨਾਲ ਡੀਲ ਕਰ ਰਹੀ ਹੈ ਆਪਦੀਆਂ ਅੰਦਰਲੇ ਜਿਹੜੇ, ਕਿਉਂਕਿ ਉੱਥੇ ਦੋ ਤਿੰਨ ਗੁੱਟ ਤਾਂ ਸਭ ਨੂੰ ਹੀ ਪਤਾ ਹੈ, ਪਰ ਪੰਜਾਬ ਵਾਲਾ ਹਾਲ ਨਹੀਂ ਹੈ, ਪੰਜਾਬ ਵਾਲਾ ਹਾਲ ਨਹੀਂ ਹੈ।
ਹਾਂਜੀ ਹਾਂਜੀ।
ਪਰ ਉਹ ਕੋਸ਼ਿਸ਼ ਇਹ ਕਰ ਰਹੇ ਨੇ ਕਿ ਵੀ ਸਹਿਮਤੀ ਦੇ ਨਾਲ ਟਿਕਟਾਂ ਦਿੱਤੀਆਂ ਜਾਣ ਤਾਂ ਕਿ ਕੱਲ੍ਹ ਨੂੰ ਫਿਰ ਬਹੁਤਾ ਝਗੜਾ ਨਾ ਪਵੇ। ਤਾਂ ਮੈਨੂੰ ਲੱਗਦਾ ਉਹ ਸਫਲ ਹੋਣਗੇ ਉਸ 'ਚ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਰੈਲੀਆਂ ਦੇ ਵਿੱਚ ਵੀ ਕਦੀ ਵੀ ਬਿਲਕੁਲ ਇੱਕ ਦੂਜੇ ਦੇ ਧੱਪੜ ਰੋਲ ਤੇ ਹੋਣ ਜਾਂ ਦੂਜੇ ਨੇ ਉਹਦਾ ਵਿਰੋਧ ਕਰਿਆ ਹੋਵੇ ਤੁਸੀਂ ਰੈਲੀ ਕਿਉਂ ਕਰੀ ਹੈ। ਸੋ ਉਹ ਹਰਿਆਣੇ ਦੀ ਕਾਂਗਰਸ ਸਿੱਖੀ ਹੈ, ਪੰਜਾਬ ਦੀ ਕਾਂਗਰਸ ਮੈਨੂੰ ਲੱਗਿਆ ਵੀ ਕਿਤੇ ਸਿੱਖੀ ਨਹੀਂ ਹੈ, ਜਿਨ੍ਹਾਂ ਗੱਲਾਂ ਚੋਂ ਸਿੱਖਣ ਦੀ ਲੋੜ ਸੀ ਕਿ ਨਹੀਂ ਅੱਜ ਵੱਡਾ ਕੁੰਭ ਹੈ, ਉਸ ਕੁੰਭ ਦੇ ਵਾਸਤੇ ਵੱਡੇ ਇਸ਼ੂ ਦੇ ਵਾਸਤੇ ਸਾਨੂੰ ਛੋਟੇ ਇਸ਼ੂ ਜਿਹੜੇ ਨੇ ਉਹ ਬਹੁਤ ਅੱਗੇ ਨਹੀਂ ਲਿਆਈਦੇ ਹੁੰਦੇ।